ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? ਤੇ ਲੋ ਜੀ, ਵੀਰਵਾਰ ਦਾ ਦਿਨ ਆ ਤੇ ਸਵੇਰ ਦਾ ਟਾਈਮ ਆ ਸਾਢੇ ਅੱਠ ਵਜੇ ਹੋ ਸਾਢੇ ਅੱਠ ਦਾ ਟਾਈਮ ਹੋ ਚੁੱਕਿਆ ਵਾ ਤੇ ਆਪਾਂ ਤੇ ਕੱਪੜੇ ਲੱਤੇ ਧੋ ਲਿਆ, ਕਿਉਂਕਿ ਅੱਜ ਆਪਾਂ ਸਾਰੇ ਕੱਪੜੇ ਧੋਤੇ ਸੀਗੇ, ਕਿਉਂਕਿ ਕਾਫੀ ਦਿਨਾਂ ਤੋਂ ਹੋ ਰਹੀ ਸੀਗੀ ਬਾਰਿਸ਼ ਤੇ ਜੋ ਕਿ ਆਪਾਂ ਭਾਰੇ ਸੀਗੇ ਕੰਬਲ ਸੀਗੇ, ਉਹ ਅੱਜ ਆਪਾਂ ਧੋਤੇ ਸੀਗੇ। ਤੇ ਕੱਪੜੇ ਧੋਣ ਤੋਂ ਬਾਅਦ ਆਪਾਂ ਰੋਟੀ ਬਣਾ ਕੇ ਤੇ ਹੋਣ ਲੱਗੇ ਸੀਗੇ ਆਪਾਂ ਆਪਣੀ ਕਿਚਨ ਦੀ ਡੀਪ ਕਲੀਨਿੰਗ ਕਰਨ ਵਾਸਤੇ, ਕਿਉਂਕਿ ਅੱਜ ਦੇਖੋ ਮੈਂ ਕਾਫੀ ਸਾਰਾ ਖਲਾਰਾ ਪਾਈ ਬੈਠੀ ਹਾਂ ਤੇ ਟਾਈਮ ਸਾਢੇ ਅੱਠ ਦਾ ਹੋ ਚੁੱਕਿਆ ਵਾ। ਦੇਖੋ ਕਿੰਨਾ ਟਾਈਮ ਲੱਗੂਗਾ ਮੈਨੂੰ। ਚਲੋ ਆਪਾਂ ਕਰਦੇ ਹਾਂ ਡੀਪ ਕਲੀਨਿੰਗ, ਤੁਹਾਨੂੰ ਦਿਖਾਉਣੀ ਆ ਕਿ ਕਿੰਨਾ ਸਾਰਾ ਖਲਾਰਾ ਮੈਂ ਪਾਇਆ ਹੋਇਆ ਵਾ। ਸਾਰਾ ਸਮਾਨ ਕੱਢ ਕੇ ਆਪਾਂ ਇੱਥੇ ਰੱਖ ਰੱਖਿਆ ਹੋਇਆ ਵਾ। ਸਾਰੇ ਕਿਚਨ ਦੀ ਆਪਾਂ ਕਰਨੀ ਹੈ ਕਲੀਨਿੰਗ। ਤੁਸੀਂ ਵਲੌਗ ਨਾਲ ਬਣੇ ਰਹੋ, ਤੁਹਾਨੂੰ ਦਿਖਾਉਣੀ ਆ ਕਿ ਆਪਣਾ ਕਿੰਨਾ ਆਪਾਂ ਖਲਾ ਤੇ ਲੋ ਜੀ, ਦੇਖੋ ਜੀ, ਆਪਾਂ ਨਾ ਖਲਾਰਾ ਸਾਰਾ ਕਿਚਨ ਆਪਾਂ ਚੱਕ ਚੱਕ ਕੇ ਇੱਧਰ ਲਈ ਆਉਣੇ ਆ ਸਾਰਾ ਸਮਾਨ, ਕਿਉਂਕਿ ਆਪਾਂ ਅੱਜ ਕਰਨੀ ਆ ਆਪਣੇ ਕਿਚਨ ਦੀ ਡੀਪ ਕਲੀਨਿੰਗ। ਦੇਖੋ ਸਾਰਾ ਪਾਣੀ ਵਗੈਰਾ ਇੱਥੇ ਰੱਖ ਲਿਆ ਵਾ। ਇੱਥੇ ਸਾਰੇ ਸਾਰੀ ਯਾਨੀ ਕਿ ਬਰਤਨ ਜਿੰਨੇ ਵੀ ਪਏ ਹੋਏ ਨਾ, ਸਾਰੇ ਆਪਾਂ ਸਾਫ਼ ਕਰਕੇ ਇੱਥੇ ਮੰਜਾ ਰੱਖ ਲੈਣੇ, ਉੱਪਰ ਆਪਾਂ ਰੱਖੀ ਜਾਵਾਂਗੇ। ਫਿਰ ਉਸ ਤੋਂ ਬਾਅਦ ਜਦੋਂ ਸੁੱਕ ਜਾਣਗੇ ਫਿਰ ਆਪਾਂ ਜੋੜਾਂਗੇ, ਕਿਉਂਕਿ ਆ ਦੇਖੋ ਸਾਰਾ ਸਮਾਨ ਆਪਾਂ ਕੱਢ ਲਿਆ ਵਾ ਕਿਚਨ ਦਾ ਤੇ ਆਪਣੀ ਕਿਚਨ ਦੇਖੋ ਖਾਲੀ ਖਾਲੀ ਹੋ ਗਈ ਆ। ਇੱਧਰ ਵਾਲੇ ਭਾਂਡੇ ਰਹਿ ਗਏ, ਇਹ ਵੀ ਕੱਢਣੇ ਨੇ। ਇੱਧਰੋਂ ਆਪਾਂ ਕੱਢ ਲਿਆ, ਉੱਧਰੋਂ ਜੋੜੇ ਹੋਏ ਵੀ, ਇੱਧਰੋਂ ਵੀ, ਬਾਕੀ ਆ ਵੀ ਸਾਰਾ ਸਮਾਨ ਮੈਂ ਕੱਢਣਾ ਵਾ। ਤੇ ਸਾਰੇ ਇੱਧਰ ਆਪਣੇ ਜੋ ਵੀ ਬਾਕਸ ਵਗੈਰਾ ਬਣੇ ਹੋਏ ਨੇ, ਇਹਨਾਂ ਦੀ ਵੀ ਸਫਾਈ ਕਰਨੀ ਆ। ਪੂਰਾ ਮੈਨੂੰ ਲੱਗਦਾ ਮੈਨੂੰ ਸਾਰਾ ਦਿਨ ਲੱਗ ਜੂਗਾ। ਇੱਧਰ ਆਪਣੇ ਜੋ ਕੱਚ ਦੇ ਭਾਂਡੇ ਕਰੋਕਰੀ 'ਚ ਜੋੜੇ ਹੋਏ ਨੇ, ਇਹ ਵੀ ਲਾਹ ਕੇ ਸਾਰੇ ਸਾਫ਼ ਕਰਨੇ ਨੇ। ਸਾਰੀ ਡੀਪ ਕਲੀਨਿੰਗ ਕਰਾਂਗੇ, ਕਿਉਂਕਿ ਹੁਣ ਕਾਫੀ ਦਮ ਤੱਕ ਆਪਾਂ ਨੂੰ ਪਾਣੀ ਲਹਿ ਚੁੱਕਿਆ ਆਪਣੀ ਫਿਰੋਜ਼ਪੁਰ ਵਾਲੀ ਸਾਈਡ ਤੋਂ, ਆਪਾਂ ਨੂੰ ਖਤਰਾ ਨਹੀਂ ਹੈਗਾ ਗਾ। ਮੈਂ ਸੋਚਿਆ ਚਲੋ ਆਪਾਂ ਆਪਣੀਆਂ ਸਾਫ਼ ਸਫਾਈਆਂ ਕਰ ਦਈਏ, ਬਹੁਤ ਜ਼ਿਆਦਾ ਹੋਇਆ ਪਿਆ ਵਾ, ਕਾਫੀ ਦਿਨਾਂ ਤੋਂ ਸੋਚ ਰਹੀ ਸੀਗੀ। ਤੇ ਚਲੋ ਤੁਸੀਂ ਵਲੌਗ ਨਾਲ ਬਣੇ ਰਹੋ, ਆਪਾਂ ਫਟਾਫਟ ਸਾਰੀਆਂ ਸਫਾਈਆਂ ਕਰ ਲਈਏ।
ਹਾਂਜੀ, ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਆਪਣੇ ਭਾਂਡਿਆਂ ਨੂੰ ਸਾਫ਼ ਕਰਨ ਵਾਸਤੇ। ਇੱਥੇ ਮੈਂ ਸਾਰੇ ਕਿਚਨ ਦੇ ਭਾਂਡੇ ਲਾਹ ਕੇ ਰੱਖ ਲਏ ਸੀਗੇ। ਕੁਛ ਕੱਚ ਦੇ ਸੀਗੇ, ਮੇਰਾ ਸੀਗਾ ਪਹਿਲਾਂ ਮੈਂ ਸੋਚਿਆ ਪਹਿਲਾਂ ਸਟੀਲ ਦੇ ਜੋ ਕਿ ਆਪਣੇ ਭਾਂਡੇ ਨੇ ਸਾਰੇ ਮਾਂਜ ਕੇ ਇਹਨਾਂ ਨੂੰ ਇੱਥੇ ਮੰਜੇ 'ਤੇ ਰੱਖ ਲੈਂਦੀ ਹਾਂ, ਫਿਰ ਮੈਂ ਦੂਸਰਾ ਮੰਜਾ ਕੱਢ ਲੂੰਗੀ। ਪਹਿਲਾਂ ਇਹਨਾਂ ਨੂੰ ਮਾਂਜ ਕੇ ਰੱਖ ਕੇ ਫਿਰ ਕੱਚ ਦੇ, ਤੁਹਾਨੂੰ ਪਤਾ ਕਿ ਕੱਚ ਦੇ ਭਾਂਡਿਆਂ ਨਾਲ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ, ਉਹਨਾਂ ਨੂੰ ਬਹੁਤ ਹੀ ਸੰਭਾਲ ਕੇ ਆਪਾਂ ਨੂੰ ਉਤਾਰ ਕੇ ਰੱਖਣਾ ਪੈਂਦਾ ਵਾ। ਅਤੇ ਇੱਥੇ ਫਿਰ ਨਾ ਮੈਂ ਬਾਹਰਲੀ ਸਾਈਡ 'ਤੇ ਪਹਿਲਾਂ ਰੱਖੀ ਸੀ, ਫਿਰ ਮੈਂ ਸੋਚਿਆ ਇੱਥੇ ਲਾਗੇ ਹੀ ਆਪਾਂ ਸਾਰਾ ਸਮਾਨ ਰੱਖ ਲੈਂਦੇ ਹਾਂ, ਕਿਉਂਕਿ ਮੈਨੂੰ ਵੀ ਸੌਖਾ ਹੋ ਜਾਊਗਾ। ਇੱਥੇ ਮੈਂ ਪੱਖਾ ਚਲਾ ਲਿਆ ਸੀਗਾ ਵੀ ਜਲਦੀ ਨਾਲ ਆਪਣੇ ਨਾਲੋਂ ਨਾਲ ਪੱਖੇ ਦੇ ਨਾਲ ਭਾਂਡੇ ਸੁੱਕੀ ਜਾਣਗੇ, ਫਿਰ ਜਲਦੀ ਆਪਣਾ ਕੰਮ ਖਤਮ ਹੋ ਜਾਊਗਾ। ਪਰ ਜਦੋਂ ਤੁਹਾਨੂੰ ਪਤਾ ਕਿ ਕੰਮ ਸ਼ੁਰੂ ਕਰ ਲੈਂਦੇ ਹਾਂ ਅਤੇ ਫਿਰ ਉਸ ਤੋਂ ਬਾਅਦ ਤਾਂ ਸ਼ੁਰੂ ਕਰ ਲਈਏ, ਫਿਰ ਤਾਂ ਐਂਡ ਤਾਂ ਆਪਣੀ ਮਰਜ਼ੀ ਨਾਲ ਹੀ ਹੁੰਦਾ ਵਾ। ਕੰਮ ਲੰਬੇ ਹੋਈ ਜਾਂਦੇ ਜਦੋਂ ਆਪਾਂ ਸਫਾਈਆਂ ਦਾ ਕੰਮ ਸ਼ੁਰੂ ਕਰ ਲੈਂਦੇ ਹਾਂ ਅਤੇ ਫਿਰ ਸਫਾਈਆਂ ਦੇ ਕੰਮ ਨਿਕਲੀ ਜਾਂਦੇ ਆ। ਮੇਰੇ ਨਾਲ ਵੀ ਇੱਦਾਂ ਹੋਇਆ ਸੀ, ਮੈਨੂੰ ਪੂਰਾ ਦਿਨ ਲੱਗ ਗਿਆ ਸੀਗਾ, ਸਾਰਾ ਦਿਨ ਮੇਰਾ ਕਿਚਨ ਦੇ ਵਿੱਚ ਹੀ ਲੰਘ ਗਿਆ ਸੀਗਾ। ਇੱਥੇ ਮੈਂ ਆਪਣਾ ਨੌ ਵਜੇ ਸ਼ੁਰੂ ਹੋ ਗਈ ਸੀਗੀ ਸਾਫ ਸਫਾਈਆਂ ਕਿਚਨ ਦੀ ਕਲੀਨਿੰਗ ਕਰਨ ਵਾਸਤੇ, ਸਾਰਾ ਦਿਨ ਲੰਘ ਗਿਆ ਸੀਗਾ। ਇੱਥੇ ਮੈਂ ਨਾ ਗਰਮ ਪਾਣੀ ਦੇ ਵਿੱਚ ਥੋੜ੍ਹੀ ਜਿਹੀ ਸਰਫ ਪਾ ਲਈ ਸੀਗੀ ਅਤੇ ਸਾਰਿਆਂ ਨੂੰ ਪਹਿਲਾਂ ਚੰਗੀ ਤਰ੍ਹਾਂ ਸਰਫ ਵਿੱਚੋਂ ਕੱਢ ਕੇ ਫਿਰ ਚੰਗੇ ਪਾਣੀ ਨਾਲ ਧੋਤਾ ਸੀਗਾ।
ਤੇ ਇੱਥੇ ਆਪਣੇ ਭਾਂਡਿਆਂ ਦਾ ਸਾਰਾ ਕੰਮ ਆਪਾਂ ਖਤਮ ਕਰ ਲਿਆ ਸੀਗਾ। ਕੱਚ ਦੇ ਰਹਿ ਗਏ ਸੀਗੇ, ਪਹਿਲਾਂ ਸਟੀਲ ਦੇ ਸਾਰੇ ਮਾਂਜ ਲਏ ਸੀਗੇ ਤੇ ਫਿਰ ਮੈਂ ਆ ਗਈ ਸੀਗੀ ਆਪਣੇ ਕਿਚਨ ਦੇ ਵਿੱਚ, ਕਿਉਂਕਿ ਕਿਚਨ ਦਾ ਮੈਂ ਟੋਕਰਾ ਲਾਹਿਆ ਸੀਗਾ, ਇਹਨੂੰ ਵੀ ਮੈਂ ਧੋਣਾ ਸੀਗਾ। ਪਹਿਲਾਂ ਮੈਂ ਲੱਗ ਗਈ ਸੀਗੀ ਆਪਣੇ ਕਿਚਨ ਦੀ ਸਫਾਈ ਕਰਨ ਵਾਸਤੇ। ਇੱਥੇ ਕਾਫੀ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਸੀਗਾ, ਕਿਉਂਕਿ ਨਾ ਇਹ ਟੋਕਰੇ ਨੂੰ ਮੈਂ ਦੀਵਾਲੀ ਦਾ ਸਾਫ਼ ਕੀਤਾ ਹੋਇਆ ਸੀਗਾ ਉਤਾਰ ਕੇ, ਤੇ ਦੀਵਾਲੀ ਤੋਂ ਬਾਅਦ ਮੈਂ ਇਹਨੂੰ ਨਹੀਂ ਉਤਾਰਿਆ। ਇੱਦਾਂ ਹੀ ਮੈਂ ਵੈਸੇ ਕੱਪੜਾ ਮਾਰ ਦਿੰਦੀ ਸੀ ਜਦੋਂ ਮੈਂ ਕਿਤੇ ਸਫਾਈ ਕਰਦੀ ਸੀਗੀ, ਤੇ ਇੱਦਾਂ ਮੈਂ ਪੂਰੇ ਸਾਲ ਪਿੱਛੋਂ ਯਾਨੀ ਕਿ ਇਹਨੂੰ ਉਤਾਰ ਕੇ ਤੇ ਲੱਗੀ ਸੀਗੀ ਧੋਣ ਵਾਸਤੇ। ਤੇ ਨੀਚੇ ਦੇਖੋ ਕਾਫੀ ਜ਼ਿਆਦਾ ਨਾ ਧੂਲ ਜਿਹੀ ਹੋਈ ਪਈ ਸੀਗੀ, ਦਾਗ ਸੇ ਨਾ ਅਜੀਬ ਜਿਹੇ ਲੱਗ ਰਹੇ ਸੀਗੇ। ਪਹਿਲਾਂ ਮੈਂ ਚੰਗੀ ਤਰ੍ਹਾਂ ਇਹਦੇ 'ਤੇ ਸਰਫ ਮਾਰੀ ਸੀ, ਸਰਫ ਮਾਰ ਕੇ
ਤੇ ਲੋ ਇੱਧਰੋਂ ਵਿਚਲੀ ਸਾਈਡ ਤੋਂ ਆਪਾਂ ਸਾਰੇ ਖਾਨੇ ਸਾਫ਼ ਕਰ ਲਏ ਆ, ਤੇ ਹੁਣ ਆਪਾਂ ਇਹਦੀ ਆਪਣੀ ਰਹਿ ਗਈ ਆ ਇੱਧਰ ਜੋ ਕਿ ਸ਼ੀਸ਼ਾ ਵਾ, ਇਹਨੂੰ ਸਾਫ਼ ਕਰ ਲਾਂਗੇ, ਕਿਉਂਕਿ ਕਰਨ ਨੂੰ ਮੈਂ ਕਹਿ ਦਿੱਤਾ ਸੀ ਮੈਨੂੰ ਚਾਹ ਬਣਾ ਦੇ, ਮੈਂ ਚਾਹ ਪੀਣੀ ਸੀਗੀ। ਚਾਹ ਪੀ ਕੇ ਫਿਰ ਹੁਣ ਲੱਗਦੇ ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ, ਟਾਈਮ ਇੰਨਾ ਹੋ ਗਿਆ, ਸਾਢੇ ਅੱਠ ਵਜੇ ਦੀ ਲੱਗੀ ਹੋਈ ਆ। ਤੇ ਜਿਹੜੇ ਆਪਣੇ ਕੱਚ ਦੇ ਭਾਂਡੇ ਸੀਗੇ ਉਹ ਸੁੱਕ ਗਏ ਸੀਗੇ, ਉਹ ਆਪਾਂ ਇੱਧਰਲੀ ਸਾਈਡ ਤੇ ਜੋੜ ਦਿੱਤੇ ਆ ਕਰੋਕਰੀ ਸਾਫ਼ ਕਰਕੇ। ਤੇ ਜੋ ਆਪਣੇ ਭਾਂਡੇ ਇੱਧਰ ਸਟੀਲ ਦੇ ਨੇ, ਇਹ ਹਲੇ ਪਏ ਹੋਏ ਨੇਗੇ, ਇਹਨਾਂ ਨੂੰ ਹਲੇ ਸੁੱਕਣ ਦਿੰਦੇ ਆ। ਤੇ ਇੱਧਰ ਸਾਰੀ ਕਿਚਨ ਦੀ ਸਫਾਈ ਕਰਕੇ ਉਸ ਤੋਂ ਬਾਅਦ ਆਪਾਂ ਜੋੜਾਂਗੇ ਇਹਨਾਂ ਨੂੰ।
ਤੇ ਇੱਥੇ ਆਪਾਂ ਚਾਹ ਪੀ ਕੇ ਫਿਰ ਲੱਗ ਗਏ ਸੀਗੇ ਆਪਣੀਆਂ ਸਫਾਈਆਂ ਕਰਨ ਵਾਸਤੇ, ਕਿਉਂਕਿ ਥੋੜ੍ਹੀਆਂ ਬਹੁਤੀਆਂ ਰਹਿ ਗਈਆਂ ਸੀ, ਜ਼ਿਆਦਾ ਤਾਂ ਮੈਂ ਕਰ ਲਈਆਂ ਸੀ, ਬਟ ਇਹਦੇ ਨਾ ਗਿੱਲੇ ਕੱਪੜਾ ਪਹਿਲਾਂ ਮਾਰਿਆ ਸੀ ਨਾ, ਫਿਰ ਮੈਨੂੰ ਨਾ ਉਹ ਅਜੀਬ ਜਿਹੇ ਦਾਗ ਲੱਗ ਰਹੇ ਸੀਗੇ। ਫਿਰ ਉਸ ਤੋਂ ਬਾਅਦ ਮੈਂ ਸੁੱਕੇ ਕੱਪੜੇ ਨਾਲ ਫਿਰ ਇਹਨੂੰ ਚੰਗੀ ਤਰ੍ਹਾਂ ਸਾਫ਼ ਕੀਤਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਲੱਕੜ ਦੇ ਬਣੀ ਹੁੰਦੀ ਆ ਤੇ ਜੇ ਪਾਣੀ ਲੱਗ ਜਾਂਦਾ ਫਿਰ ਖਰਾਬ ਹੋਣ ਦਾ ਡਰ ਹੁੰਦਾ ਵਾ। ਤੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਫਿਰ ਸੁੱਕੇ ਕੱਪੜੇ ਨਾਲ ਸਾਫ਼ ਕੀਤਾ ਸੀ। ਵਿੱਚੋਂ ਇਹਦੀ ਜਿਸ ਕਰਨ ਨੇ ਮੈਨੂੰ ਚਾਹ ਬਣਾ ਕੇ ਦੇ ਦਿੱਤੀ ਸੀਗੀ, ਕਿਉਂਕਿ ਕਾਫੀ ਟਾਈਮ ਦੀ ਲੱਗੀ ਹੋਈ ਸੀਗੀ। ਮੈਂ ਉਹਨੂੰ ਕਿਹਾ ਬੇਟਾ ਥੋੜ੍ਹੀ ਜਿਹੀ ਚਾਹ ਬਣਾ ਦੇ, ਕਿਉਂਕਿ ਸੁਬਾਹ ਦੀ ਚਾਹ ਪੀਤੀ ਹੋਈ ਸੀਗੀ। ਤੇ ਉਸ ਤੋਂ ਬਾਅਦ ਮੈਂ ਫਿਰ
ਤੇ ਲਓ ਜੀ, ਇੱਧਰ ਕਿਚਨ ਦੀ ਸਾਰੀ ਕਲੀਨਿੰਗ ਆਪਾਂ ਕਰ ਲਈ ਆ, ਤੇ ਹੁਣ ਆਪਣੇ ਰਹਿ ਗਏ ਨੇ ਭਾਂਡੇ ਜੋੜਨ ਵਾਲੇ। ਤੇ ਹੁਣ ਆਪਾਂ ਆਪਣਾ ਰਹਿ ਗਿਆ ਵਾ ਇੱਧਰ ਵਾਲਾ ਜੋ ਕਿ ਆਪਾਂ ਲਾਹਿਆ ਸੀਗਾ ਭਾਂਡਿਆਂ ਵਾਲਾ, ਉਹ ਲਾਹਿਆ ਸੀਗਾ, ਉਹਨੂੰ ਹੁਣ ਧੋ ਕੇ ਮਾਂਜ ਕੇ ਫਿਰ ਉਸ ਤੋਂ ਬਾਅਦ ਸਾਰੇ ਭਾਂਡੇ ਆਪਾਂ ਜੋੜਦੇ ਹਾਂ, ਸਾਰਾ ਸਮਾਨ।
ਤੇ ਸਾਫ ਸਫਾਈਆਂ ਕਰਦਿਆਂ ਕਰਦਿਆਂ ਸਰਦਾਰ ਜੀ ਵੀ ਆ ਗਏ ਸੀਗੇ। ਟਾਈਮ ਹੋ ਚੁੱਕਿਆ ਸੀ ਇੱਥੇ ਦੁਪਹਿਰ ਦੋ ਵਜੇ ਦਾ। ਉਹਨਾਂ ਨੂੰ ਰੋਟੀ ਬਣਾ ਕੇ ਦਿੱਤੀ, ਉਹਨਾਂ ਨੇ ਰੋਟੀ ਖਾ ਲਈ ਸੀ ਤੇ ਫਿਰ ਉਹਨਾਂ ਨੇ ਮੈਨੂੰ ਟੋਕਰਾ ਕੱਸ ਦਿੱਤਾ ਸੀਗਾ। ਫਿਰ ਮੈਂ ਉਹਦੇ ਵਿੱਚ ਆਪਣੇ ਭਾਂਡੇ ਵਗੈਰਾ ਜੋੜ ਲਏ ਸੀਗੇ।
ਤੇ ਹਾਂਜੀ, ਇੱਥੇ ਆਪਾਂ ਸਾਰੇ ਭਾਂਡੇ ਜੋੜ ਲਏ ਆ। ਦੇਖੋ ਆਪਣੀ ਰਸੋਈ ਕਿੰਨੀ ਸੋਹਣੀ ਚਮਕ ਗਈ ਆ। ਸਾਰੀ ਰਸੋਈ ਦੀ ਆਪਾਂ ਸਫਾਈ ਕਰ ਲਈ ਆ, ਸਾਫ ਸਫਾਈ ਹੋ ਗਈ ਆ। ਟਾਈਮ ਹੋ ਚੁੱਕਿਆ ਵਾ ਸਵਾ ਦੋ ਦਾ, ਸਾਢੇ ਅੱਠ ਵਜੇ ਦੇ ਲੱਗੇ ਹੋਏ ਆ। ਬਸ ਆਪਣੇ ਕਿਚਨ ਦੀ ਸਫਾਈਆਂ ਨਹੀਂ ਖਤਮ ਹੋਈਆਂ। ਤੇ ਨੀਚੋਂ ਵੀ ਦੇਖੋ ਸਾਰੀ ਹੀ ਆਪਾਂ ਸਫਾਈ ਕਰ ਲਈ ਹੈ। ਹਸ਼ਰੀਨ, ਕਿਵੇਂ ਦੀ ਲੱਗ ਰਹੀ ਸਫਾਈ? ਹੂੰ ਦੇਖੋ ਕਲੀਨਿੰਗ ਹੋ ਗਈ ਆ ਚੰਗੀ ਤਰ੍ਹਾਂ।
ਕਲੀਨਿੰਗ।
ਤੇ ਹੁਣ ਆਪਾਂ ਐਸ਼
ਤੇ ਹਾਂਜੀ, ਇੱਥੇ ਟਾਈਮ ਹੋ ਚੁੱਕਿਆ ਸੀਗਾ ਸ਼ਾਮ ਦਾ, ਸ਼ਾਮ ਪੰਜ ਵਜੇ ਦਾ ਟਾਈਮ ਸੀਗਾ। ਇੱਥੇ ਮੈਂ ਸਬਜ਼ੀ ਬਣ ਬਣ ਰਹੀ ਸੀਗੀ, ਮੈਂ ਦੇਸੀ ਕੱਦੂ ਦੀ ਸਬਜ਼ੀ ਬਣਾਈ ਸੀਗੀ ਅੱਜ। ਸਬਜ਼ੀ ਬਣ ਰਹੀ ਸੀ ਅਤੇ ਮੇਰਾ ਸੀਗਾ ਮੈਂ ਸੁਬਾਹ ਫਿਰ ਇਹ ਵਾਲੇ ਇੱਧਰ ਵਾਲੇ ਡਰਾਇੰਗ ਰੂਮ ਦੀ ਸਫਾਈ ਕਰਨੀ ਸੀ ਅਤੇ ਮੇਰਾ ਸੀਗਾ ਮੈਂ ਆਪਣੇ ਕੁਛ ਕੰਮ ਸ਼ਾਮ ਟਾਈਮ ਕਰਕੇ ਰੱਖ ਲੈਂਦੀ ਹਾਂ, ਇਹ ਛਾੜੇ ਵਗੈਰਾ ਉਤਾਰ ਲੈਂਦੀ ਹਾਂ, ਕਿਉਂਕਿ ਕਿਚਨ ਦੀ ਤਾਂ ਆਪਾਂ ਸਫਾਈ ਸੁਬਾਹ ਕਰ ਲਈ ਸੀਗੀ। ਅਤੇ ਇਹਦੇ ਪਰਦੇ ਵਗੈਰਾ ਵੀ ਆਪਾਂ ਲਾਹ ਕੇ ਰੱਖ ਲੈਂਦੇ ਹਾਂ, ਕਿਉਂਕਿ ਸੁਬਾਹ ਆਪਾਂ ਧੋਵਾਂਗੇ। ਅਤੇ ਪਰਦੇ ਲਾਹ ਕੇ ਰੱਖ ਕੇ ਅਤੇ ਫਿਰ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਕਲੀਨਿੰਗ ਕਰਨ ਵਾਸਤੇ, ਕਿਉਂਕਿ ਕੱਲ੍ਹ ਵਾਸਤੇ ਥੋੜ੍ਹਾ ਜਿਹਾ ਕੰਮ ਸੌਖਾ ਹੋ ਜਾਊਗਾ। ਮੇਰੀ ਹੁੰਦਾ ਕਿ ਮੈਂ ਰੋਜ਼ ਯਾਨੀ ਕਿ ਇੱਕ ਇੱਕ ਕਰਕੇ ਸੀਗਾ ਵੀ ਮੈਂ ਦੋ ਸਾਰੇ ਕਮਰਿਆਂ ਦੀ ਸਫਾਈ ਕਰੂੰਗੀ, ਜੇ ਇੱਕਦਮ ਮੈਂ ਖਿਲਾਰਾ ਪਾਊਂਗੀ ਫਿਰ ਚੱਕਿਆ ਨਹੀਂ ਜਾਣਾ, ਅਤੇ ਇਸ ਲਈ ਮੈਂ ਸ਼ਾਮ ਟਾਈਮ ਵੀ ਇਹ ਕੰਮ ਨਿਬੇੜ ਲਿਆ ਸੀਗਾ।
ਹਾਂਜੀ, ਹੋ ਗਈ ਹੈ ਸੁਬਾਹ ਸ਼ੁੱਕਰਵਾਰ ਦੀ ਸੁਬਾਹ, ਟਾਈਮ ਹੋ ਚੁੱਕਿਆ ਸੱਤ ਵਜੇ ਦਾ। ਚਾਹ ਪਾਣੀ ਪੀ ਲਿਆ ਆਪਾਂ, ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਸੀਗੇ ਤੇ ਕੱਲ੍ਹ ਜਿਹੜੀ ਆਪਣੇ ਰਹਿ ਗਈਆਂ ਸੀ ਸਾਫ ਸਫਾਈ ਬਾਕੀ ਕਰਨ ਵਾਲੀਆਂ, ਹੁਣ ਆਪਾਂ ਕਰਨ ਲੱਗੇ ਸੀਗੇ। ਡਰਾਇੰਗ ਰੂਮ ਦੇ ਸਾਰੇ ਆਪਾਂ ਕਵਰ ਉਤਾਰ ਲਏ ਆ, ਯਾਨੀ ਕਿ ਡਰਾਇੰਗ ਰੂਮ ਦੇ ਵਿੱਚ ਜੋ ਪਰਦੇ ਲਗਾਏ ਸੀ ਉਹ ਵੀ ਉਤਾਰ ਲਏ ਆ, ਸੋਫਿਆਂ ਦੇ ਕਵਰ ਵੀ ਉਤਾਰ ਲਏ ਆ। ਹੁਣ ਆਪਾਂ ਧੋਵਾਂਗੇ, ਦੇਖੋ ਢੇਰ ਲਾਇਆ ਪਿਆ ਵਾ ਲਾਹ ਕੇ। ਤੇ ਡਰਾਇੰਗ ਰੂਮ ਵੀ ਆਪਾਂ ਖਾਲੀ ਕਰ ਲਿਆ ਵਾ। ਡਰਾਇੰਗ ਰੂਮ ਦੇ ਵਿੱਚੋਂ ਆਪਾਂ ਸੋਫਿਆਂ ਦੇ ਕਵਰ ਵੀ ਉਤਾਰ ਲਏ ਆ। ਐਸ਼ਲੀਨ ਵੀ ਹੁਣੇ ਹੁਣੇ ਉੱਠੀ ਆ। ਤੇ ਇੱਧਰੋਂ ਆਪਾਂ ਪਰਦੇ ਵੀ ਉਤਾਰ ਲਏ ਸੀ ਰਾਤੀ, ਤੁਹਾਨੂੰ ਤੁਸੀਂ ਦੇਖਿਆ ਹੀ ਸੀ, ਆਪਾਂ ਉਤਾਰ ਲਏ ਸੀ। ਉਸ ਤੋਂ ਬਾਅਦ ਮੈਂ ਕੁਛ ਵੀ ਸ਼ੂਟ ਨਹੀਂ ਸੀ ਕੀਤਾ ਕਿਉਂਕਿ ਰੋਟੀ ਪਾਣੀ ਬਣਾਉਣ ਲੱਗ ਗਈ ਸੀ ਕਿਤੇ। ਹੁਣ ਆਪਾਂ ਲੱਗੇ ਸੀਗੇ ਫਿਰ ਤੋਂ ਸਫਾਈਆਂ ਕਰਨ ਵਾਸਤੇ। ਡਰਾਇੰਗ ਰੂਮ ਦੀ ਸਫਾਈ ਕਰਕੇ ਫਿਰ ਜੋ ਕਿ ਆਪਾਂ ਇਹਨਾਂ ਦੇ ਕਵਰ ਵਗੈਰਾ ਧੋਵਾਂਗੇ, ਫਿਰ ਕਵਰ ਚੜਾਵਾਂਗੇ। ਚਲੋ ਜੀ, ਆਪਾਂ ਜਲਦੀ ਨਾਲ ਮਸ਼ੀਨ 'ਚ ਪਾਣੀ ਪਾ ਲਈਏ ਤੇ ਕੱਪੜੇ ਧੋਣੇ ਸ਼ੁਰੂ ਹੋਈਏ।
ਤੇ ਹਾਂਜੀ, ਇੱਥੇ ਸੀਗਾ ਸੁਬਾਹ ਦਾ ਟਾਈਮ ਸੀਗਾ, ਸਾਢੇ ਕੁ ਸੱਤ ਦਾ ਟਾਈਮ ਸੀਗਾ ਅਤੇ ਇਹ ਸ਼ੁੱਕਰਵਾਰ ਦਾ ਦਿਨ ਆ ਅਤੇ ਅੱਜ ਵੀ ਆਪਣਾ ਸਾਰਾ ਦਿਨ ਸਫਾਈਆਂ 'ਤੇ ਹੀ ਲੰਘਣ ਲੱਗਿਆ ਸੀਗਾ, ਕਿਉਂਕਿ ਕੱਲ੍ਹ ਆਪਾਂ ਕੀਤੀ ਸੀ ਆਪਣੇ ਕਿਚਨ ਦੀ ਸਾਰੀ ਕਲੀਨਿੰਗ ਅਤੇ ਅੱਜ ਆਪਾਂ ਆਪਣੇ ਡਰਾਇੰਗ ਰੂਮ ਦੀ ਕਲੀਨਿੰਗ ਕੀਤੀ ਸੀਗੀ। ਕਲੀਨਿੰਗ ਤਾਂ ਮੈਂ ਕੱਲ੍ਹ ਸ਼ਾਮ ਟਾਈਮ ਵੀਰਵਾਰ ਦੇ ਦਿਨ ਨੂੰ ਕਰ ਹੀ ਲਈ ਸੀਗੀ ਸਾਰੀ, ਯਾਨੀ ਕਿ ਛਾੜੇ ਵਗੈਰਾ ਉਤਾਰ ਕੇ ਰੱਖ ਲਏ ਸੀਗੇ ਅਤੇ ਕੁਛ ਆਪਣਾ ਰਹਿ ਗਈ ਸੀਗੀ, ਉਹ ਆਪਾਂ ਸੁਬਾਹ ਹੀ ਉੱਠ ਕੇ ਕਰ ਲਈ ਸੀਗੀ। ਅਤੇ ਮੈਂ ਅੱਜ ਨਾ ਧੁੱਪ ਵੀ ਨਾ ਸੁਬਾਹ ਦਿਨ ਨਿਕਲਦਿਆਂ ਨਾਲ ਹੀ ਸਾਢੇ ਸੱਤ ਸੱਤ ਵਜੇ ਤੀਕਰ ਸੂਰਜ ਨਿਕਲ ਆਇਆ ਸੀਗਾ, ਧੁੱਪ ਵਧੀਆ ਆ ਗਈ ਸੀਗੀ। ਅਤੇ ਮੈਂ ਸੋਚਿਆ ਵੀ ਜੋ ਆਪਣੇ ਕੱਪੜੇ ਆਪਾਂ ਕੱਲ੍ਹ ਰਹਿ ਗਏ ਸੀਗੇ ਉਹਨਾਂ ਨੂੰ ਅੱਜ ਵੀ ਧੋ ਲੈਂਦੇ। ਕੱਲ੍ਹ ਵੀ ਮੈਂ ਕਾਫੀ ਜ਼ਿਆਦਾ ਸਾਰੇ ਮੋਟੇ ਕੱਪੜੇ ਧੋਤੇ ਸੀਗੇ, ਕੰਬਲ ਵਗੈਰਾ ਸੀਗੇ, ਕੁਛ ਦੂਸਰੇ ਕੱਪੜੇ ਸੀਗੇ। ਤੁਹਾਨੂੰ ਪਤਾ ਕਿ ਕਾਫੀ ਦਿਨਾਂ ਤੋਂ ਬਰਸ਼ਾ ਬਾਰਿਸ਼ ਹੋ ਰਹੀ ਸੀਗੀ ਲਗਾਤਾਰ ਅਤੇ ਸਮੈਲ ਜਿਹੀ ਆ ਰਹੀ ਸੀ, ਸਾਰੇ ਕੱਪੜੇ ਮੈਂ ਧੋ ਦਿੱਤੇ ਸੀਗੇ। ਅਤੇ ਅੱਜ ਤਾਂ ਮੈਂ ਜੋ ਆਪਣੇ ਹੁੰਦੇ ਆ ਸੋਫਿਆਂ ਵਗੈਰਾ ਦੇ ਛਾੜੇ ਹੁੰਦੇ ਆ ਅਤੇ ਜੋ ਪਰਦੇ ਹੁੰਦੇ ਆ, ਡਰਾਇੰਗ ਰੂਮ ਦੇ ਪਰਦੇ ਸੀਗੇ, ਇਹ ਵੀ ਮੈਂ ਧੋ ਦਿੱਤੇ ਸੀਗੇ। ਅਤੇ ਇੱਥੇ ਆਪਾਂ ਧੋ ਕੇ ਅਤੇ ਇੱਕ ਵਾਰ ਆਪਾਂ ਚੰਗੀ ਪਾਣੀ ਚੰਗੇ ਪਾਣੀ 'ਚ ਹੰਗਾਲ ਲਿਆ ਸੀਗਾ। ਹੁਣ ਇਹਨਾਂ ਨੂੰ ਆਪਾਂ ਸੁਕਾ ਕੇ ਛੱਤ 'ਤੇ ਸੁੱਕਣੇ ਪਾਵਾਂਗੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਨੀਚੇ ਆ ਕੇ ਸਾਰੀਆਂ ਆਪਣੀਆਂ ਸਾਫ ਸਫਾਈਆਂ ਕਰ ਲਾਂਗੇ। ਫਿਰ ਦੋ ਢਾਈ ਘੰਟੇ ਦੇ ਵਿੱਚ ਵਿੱਚ ਵਧੀਆ ਕੱਪੜੇ ਸੁੱਕ ਜਾਣਗੇ, ਕਿਉਂਕਿ ਅੱਜ ਪਤਾ ਸੀਗਾ ਕਿ ਕਾਫੀ ਜ਼ਿਆਦਾ ਸੋਹਣੀ ਧੁੱਪ ਨਿਕਲ ਆਈ ਸੀ ਟਾਈਮ ਨਾਲ ਹੀ, ਤੇ ਬੱਦਲ ਦਾ ਵੀ ਕੋਈ ਨਹੀਂ ਹੈਗਾ ਸੀਗਾ ਵੀ ਬੱਦਲ ਜਮਾ ਹੀ ਨਹੀਂ ਸੀ ਹੈਗੇ ਗੇ ਸੁਬਾਹ ਟਾਈਮ। ਤੇ ਇੱਥੇ ਆਪਾਂ ਕੱਪੜੇ ਧੋ ਲਏ ਸੀਗੇ, ਇਹਨਾਂ ਨੂੰ ਹੁਣ ਸੁਕਾ ਕੇ ਆਪਾਂ ਛੱਤ ਤੇ ਸੁੱਕਣੇ ਪਾਵਾਂਗੇ। ਤੇ ਜਿੰਨਾ ਟਾਈਮ ਆਪਾਂ ਨੀਚੇ ਇਹ ਕੱਪੜੇ ਸੁੱਕ ਜਾਣਗੇ, ਓਨਾ ਚਿਰ ਨੀਚੇ ਦੀਆਂ ਸਾਰੀਆਂ ਸਾਫ ਸਫਾਈਆਂ ਕਰ ਲਵਾਂਗੇ ਆਪਾਂ।
ਤੇ ਲਓ ਜੀ, ਸਾਰੇ ਕੱਪੜੇ ਆਪਾਂ ਧੋ ਕੇ ਪਾ ਦਿੱਤੇ ਆ ਸੁੱਕਣੇ ਛੱਤ ਤੇ। ਤੇ ਇੱਧਰ ਆਪਾਂ ਛੋਟੇ ਮੋਟੇ ਜੋ ਆਪਾਂ ਰੂਟੀਨ ਵਿੱਚ ਪਾਉਣੇ ਆ ਤਾਰਾਂ ਤੇ, ਉਹ ਪਾ ਦਿੱਤੇ ਆ। ਤੇ ਇੱਧਰ ਜੋ ਆਪਣੇ ਸਾਈਡਾਂ ਤੇ ਵਲਗਣ ਵਲੀ ਹੋਈ ਆ, ਤੇ ਇਹਦੇ ਉੱਤੇ ਆਪਾਂ ਪਾ ਦਿੱਤੇ ਆ ਜੋ ਆਪਾਂ ਪਰਦੇ ਵਗੈਰਾ ਧੋਤੇ ਆ, ਤੇ ਸੋਫਿਆਂ ਦੇ ਛਾੜੇ ਤੇ ਜੋ ਆਪਣੇ ਆ ਪਰਦੇ, ਤੇ ਉਹ ਆਪਣਾ ਕੰਬਲ ਜੋ ਵੱਡਾ ਸਾਰਾ ਪਿਆ ਹੋਇਆ ਵਾ, ਉਹ ਮਸ਼ੀਨ 'ਚ ਨਹੀਂ ਸੁੱਕਦਾ, ਉਹ ਕੱਲ੍ਹ ਦਾ ਮੈਂ ਧੋਤਾ ਹੋਇਆ ਵਾ, ਅੱਜ ਵੀ ਧੁੱਪ ਲਵਾਵਾਂਗੇ। ਫਿਲਹਾਲ ਬੱਦਲ ਜਿਹੀ ਆ, ਧੁੱਪ ਤਾਂ ਨਿਕਲੀ ਨਹੀਂ। ਚਲੋ ਹੁਣ ਫੁਲਕੇ ਬਣਾ ਲਈਏ, ਟਾਈਮ ਹੋ ਚੁੱਕਿਆ ਸਾਢੇ ਅੱਠ ਪੌਣੇ ਨੌ ਦਾ।
ਲਓ ਜੀ, ਕੱਪੜੇ ਆਪਾਂ ਸੁੱਕਣੇ ਪਾ ਲਏ। ਜਿੰਨਾ ਟਾਈਮ ਆਪਣੇ ਕੱਪੜੇ ਸੁੱਕਦੇ ਆ ਤੇ ਹਸਬੈਂਡ ਜੀ ਨੇ ਕੰਮ ਤੇ ਜਾਣਾ ਸੀਗਾ। ਟਾਈਮ ਇੱਥੇ ਕਾਫੀ ਹੋ ਚੁੱਕਿਆ ਸੀਗਾ, ਸਾਢੇ ਅੱਠ ਪੌਣੇ ਨੌ ਦਾ ਟਾਈਮ ਸੀਗਾ, ਉਹਨਾਂ ਨੇ ਕੰਮ ਤੇ ਜਾਣਾ ਸੀਗਾ। ਪਹਿਲਾਂ ਆਪਾਂ ਉਹਨਾਂ ਨੂੰ ਰੋਟੀ ਬਣਾ ਕੇ ਦੇ ਦਿੰਦੇ ਹਾਂ, ਉਹ ਕੰਮ ਤੇ ਚਲੇ ਜਾਣਗੇ, ਉਸ ਤੋਂ ਬਾਅਦ ਆਪਾਂ ਆਪਣੀਆਂ ਸਫਾਈਆਂ ਕਰਦੇ ਰਵਾਂਗੇ। ਤੇ ਲਓ ਜੀ, ਇਸ ਦੇ ਨਾਲ ਹੀ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ the and. Video ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਨੈਕਸਟ ਡੇ, ਉਦੋਂ ਤੱਕ ਲਈ ਬਾਏ ਬਾਏ।